ਬਸ ਠੀਕ ਹੈ।
ਮੇਰਾ ਨਾਮ ਜੀ ਪਾਸਟਰ ਗੁਰਜੰਟ ਸਿੰਘ ਹੈ ਜੀ। ਮੈਂ ਅੰਬੇਦਕਰ ਮਹੱਲੇ ਦੇ ਵਿੱਚ ਰਹਿੰਦਾ ਔਰ ਕਾਫੀ ਸਮੇਂ ਤੋਂ ਸਾਡਾ ਲੰਬਾ ਇੱਕ ਸੀਵਰੇਜ ਦਾ ਬੜਾ ਬੜੀ ਜਗ੍ਹਾ ਤੇ ਅਸੀਂ ਗਏ ਵੀ ਆ, ਆਪਣੇ ਕੰਪਲੇਨਾਂ ਦਿੱਤੀਆਂ, ਐਪਲੀਕੇਸ਼ਨਾਂ ਦਿੱਤੀਆਂ, ਐਸਐਸਪੀ ਦੇ ਵੀ, ਬੜਾ ਕੁਛ ਜਗ੍ਹਾ ਤੇ, ਹਰ ਜਗ੍ਹਾ ਤੇ ਅਸੀਂ ਜਾ ਕੇ ਦੇਖ ਲਈ ਜੀ, ਪਰ ਲੇਕਿਨ ਅਜੇ ਤੱਕ ਵੀ ਉਹਦਾ ਹੱਲ ਨਹੀਂ ਹੋਇਆ ਹੈਗਾ। ਲਾਸਟ ਨੂੰ ਸਾਡੇ ਵਿਚਕਾਰ ਸਾਡੇ ਨਾਲ ਪਾਸ ਭਾਈ ਜ਼ਿਮੀਂਦਾਰ ਜੀ ਖੜੇ ਆ ਔਰ ਉਹਨਾਂ ਦਾ ਵੀ ਬੜਾ ਨੁਕਸਾਨ ਹੋ ਰਿਹਾ ਉਸ ਗਲੀ ਦੇ ਸੀਵਰੇਜ ਦੇ ਕਾਰਨ, ਉਸ ਮਹੱਲੇ ਦੇ ਕਾਰਨ। ਤੋਂ ਉਹਨਾਂ ਨੇ ਵੀ ਬੜਾ ਰੋਸ ਸਾਡੇ ਤੇ ਵੀ ਜਤਾਇਆ, ਪਰ ਅਸੀਂ ਉਹਨਾਂ ਨੂੰ ਕੀ ਕਰ ਸਕਦੇ, ਕਿਉਂਕਿ ਜਦੋਂ ਕੰਮ ਹੀ ਸੀਵਰੇਜ ਦਾ, ਪਰ ਉਹ ਸੀਵਰੇਜ ਦਾ ਹੱਲ ਕੋਈ ਨਹੀਂ ਹੋਇਆ ਅਜੇ ਤੱਕ। ਤੋਂ ਅਸੀਂ ਅੱਜ ਅ, ਇੱਥੇ ਐਸਐਸਪੀ ਦੇ ਪੇਸ਼ ਹੋਏ ਔਰ ਉਹਨਾਂ ਨਾਲ ਸਾਡੀ ਗੱਲਬਾਤ ਹੋਈ। ਉਹਨਾਂ ਨੇ ਸਾਨੂੰ ਭਰੋਸਾ ਜ਼ਰੂਰ ਦਵਾਇਆ ਹੈਗਾ ਔਰ ਸਾਨੂੰ ਅਹਿਸਾਸ ਕਰਾਇਆ ਪੰਜ ਚਾਰ ਦਿਨਾਂ ਦੇ ਵਿੱਚ ਵਿੱਚ ਅਸੀਂ ਉਹਦਾ ਸੀਵਰੇਜ ਦਾ ਕੋਈ ਨਾ ਕੋਈ ਹੱਲ ਕੱਢਾਂਗੇ, ਪਰ ਇੱਕ ਆਰਜੀ ਤੌਰ ਤੇ ਜ਼ਰੂਰ ਪਾਣੀ ਕੱਢਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਔਰ ਅੱਜ ਤੋਂ ਹੀ ਇਹ ਸ਼ੁਰੂ ਕਰਾਂਗੇ। ਔਰ ਉਸ ਤੋਂ ਬਾਅਦ ਜਿਹੜਾ ਉਹਦਾ ਟੈਂਡਰ ਹੈਗਾ, ਜਦੋਂ ਟੈਂਡਰ ਪਾਸ ਹੋ ਗਿਆ, ਉਸ ਤੋਂ ਬਾਅਦ ਅਸੀਂ ਉਹਨੂੰ ਮੇਨ ਦੇ ਲਾਈਨ ਦੇ ਵਿੱਚ ਲੈ ਲਵਾਂਗੇ।
ਅਸੀਂ ਸਿੱਧੂਪੁਰਾ ਯੂਨੀਅਨ ਨਾਲ ਜੁੜੇ ਹੋਏ ਹਾਂ, ਉਹਦੇ ਵਰਕਰ ਹਾਂ ਅਸੀਂ।
ਅੱਜ ਐਕਸੀਅਨ ਸਾਹਿਬ ਦੇ ਪਹੁੰਚੇ, ਕੀ ਕਹਿਣਾ ਚਾਹੁੰਦੇ ਆ?
ਐਕਸੀਅਨ ਸਾਹਿਬ ਪਹੁੰਚ ਪਹੁੰਚੇ ਆ ਕਿ ਸੀਵਰ ਬਾਰੇ ਕੋਈ ਸਮੱਸਿਆ ਸੀ।
ਸਰ, ਅੱਜ ਇੱਕ ਸਾਫ਼ ਸਫਾਈ ਨੂੰ ਲੈ ਕੇ ਡਾਕਟਰ ਅੰਬੇਦਕਰ ਨਗਰ ਤੇ ਮਾਡਲ ਟਾਊਨ ਦੇ ਵਾਸੀ ਪਹੁੰਚੇ ਸੀ, ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਅੱਜ ਅੰਬੇਦਕਰ ਨਗਰ ਦੇ ਵਾਸੀ ਆਏ ਸੀਗੇ ਜੀ। ਉਹਨਾਂ ਦੀ ਸੀਵਰ ਦੀ ਸਮੱਸਿਆ ਹੈਗੀ ਆ ਓਵਰਫਲੋ ਦੀ, ਤੇ ਉਹਨਾਂ ਨੂੰ ਦੱਸਿਆ ਗਿਆ ਜੀ ਵੀ ਇਸ ਸੰਬੰਧੀ ਜਿਹੜਾ ਹੈਗਾ ਮੈਂ ਟੈਂਡਰ ਭੇਜਤਾ ਜੀ, ਫਲੋਟ ਕੀਤਾ ਸਫਾਈ ਦਾ, ਵੀ ਪਹਿਲਾਂ ਅਸੀਂ ਸ਼ਹਿਰ ਦੀ ਜਿਹੜੀ ਬਾਹਰਲੀਆਂ ਮੇਨ ਲਾਈਨਾਂ ਦੀ ਸਫਾਈ ਕਰਾਈ ਹੈ ਸੁਪਰ ਸੱਕਰ ਮਸ਼ੀਨ ਨਾਲ, ਹੁਣ ਅਸੀਂ ਇੰਟਰਨਲ ਦਾ ਭੇਜਿਆ ਜੀ, ਉਹਦੇ 'ਚ ਸਫਾਈ ਹੋ ਰਹੀ ਹੈ। ਪਲੱਸ ਇੱਕ ਸਾਡਾ ਜਿਹੜਾ ਬਾਈਪਾਸ ਰੋਡ ਤੇ ਨੌਂ ਸੌ ਮੀਟਰ ਦਾ ਟੋਟਾ ਜਿਹੜਾ ਰਹਿ ਗਿਆ ਸੀਗਾ, ਉਹ ਠੇਕੇਦਾਰ ਨੂੰ ਕਹਿਤਾ ਜੀ, ਉਹਦੇ ਨਾਲ ਵੀ ਕਾਫੀ ਉਹਨਾਂ ਨੂੰ ਰਿਲੀਫ ਮਿਲ ਜਾਏਗਾ। ਤੇ ਟੈਂਪਰੇਰੀ ਇੱਕ ਵਾਰੀ ਮੈਂ ਟੈਂਕਰ ਭੇਜ ਰਿਹਾ ਜੀ, ਤੇ ਜਿੱਥੇ ਜਿੱਥੇ ਓਵਰਫਲੋ ਦੀ ਸਮੱਸਿਆ ਹੈਗੀ ਆ, ਉਹਦਾ ਹੱਲ ਹੋ ਜਾਏਗਾ।
ਸਰ, ਜਿਵੇਂ ਮਾਡਲ ਟਾਊਨ ਤੇ ਅੰਬੇਦਕਰ ਨਗਰ ਦਾ ਇੱਧਰ ਚਾਵਲਾ ਚਿਕਨ ਨਾਲ ਥਾਂਦੇ ਵਾਲੇ ਰੋਡ ਤੇ ਸਪਲਾਈ ਜਾਂਦੀ, ਉਹਦੀ ਕੋਈ ਚੇਂਜ ਕੀਤੀ ਜਾ ਸਕਦੀ ਹੈ?
ਇਹਦੀ ਪ੍ਰਪੋਜ਼ਲ ਬਣ ਚੁੱਕੀ ਹੈ ਜੀ। ਇਹਦੀ ਸਾਡਾ ਅੰਮ੍ਰਿਤ ਟੂ ਦੇ ਵਿੱਚ ਸਾਡੇ ਕੋਲੇ ਡੀਪੀਆਰ ਆ ਚੁੱਕੀ ਹੈ। ਇਹਨਾਂ ਦਾ ਜਿਹੜਾ ਪਰਮਾਨੈਂਟ ਹੀ ਹੱਲ ਹੋ ਰਿਹਾ ਜੀ। ਹੁਣ ਕੀ ਹੈ ਵੀ ਮਾਡਲ ਟਾਊਨ ਤੋਂ ਅਸੀਂ ਬੰਦ ਪਾਈਪ ਦੁਸ਼ਹਿਰਾ ਗਰਾਊਂਡ ਡਿਸਪੋਜ਼ਲ ਤੱਕ ਪਾਵਾਂਗੇ ਜੀ। ਉਹਦੇ ਨਾਲ ਜਿਹੜਾ ਹੈਗਾ ਇਹ ਪੋਰਸ਼ਨ ਹੀ ਕੱਟ ਹੋ ਜਾਣਾ ਹੈ ਵੀ ਚਾਵਲਾ ਚਿਕਨ ਤੱਕ ਪਾਣੀ ਜਾਂਦਾ ਹੈ, ਤਾਂ ਇਹਨਾਂ ਦਾ ਡਾਇਰੈਕਟ ਹੈ ਜਿਹੜਾ ਉਹ ਦੁਸ਼ਹਿਰਾ ਗਰਾਊਂਡ ਤੇ ਜਾਵੇਗਾ ਜੀ।
ਸਰ, ਜਿਵੇਂ ਸਾਫ ਸਫਾਈ ਕਰਨ ਸੰਬੰਧੀ ਜਿਵੇਂ ਲਿਫਾਫੇ ਕਾਫੀ ਨਿਕਲਦੇ ਆ, ਪੋਲੀਥੀਨ, ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਜੀ ਸਰ, ਪਬਲਿਕ ਨੂੰ ਹਰ ਵਾਰ ਇਹੀ ਅਪੀਲ ਕਰੀਦੀ ਹੈ, ਹੁਣ ਵੀ ਕਰ ਰਹੇ ਹਾਂ ਜੀ, ਵੀ ਕਾਈਂਡਲੀ ਕੋਈ ਜਿਹੜੀਆਂ ਬੋਟਲਾਂ, ਲਿਫਾਫੇ, ਠੀਕ ਹੈ ਜੀ, ਇਹ ਚੀਜ਼ਾਂ ਨਾ ਗੇਰੋ, ਕਿਉਂਕਿ ਇਹੀ ਇੱਕ ਮੇਨ ਕਾਰਨ ਹੁੰਦਾ ਜੀ ਜਿਹੜਾ ਸੀਵਰ 'ਚ ਜਾ ਕੇ ਅੱਗੇ ਪਾਈਪ ਦੇ ਅੱਗੇ ਲੱਗ ਕੇ ਸੀਵਰ ਚੋਕ ਕਰਦੀਆਂ ਨੇ। ਪਰੰਤੂ ਫਿਰ ਵੀ ਬਹੁਤ ਜ਼ਿਆਦਾ ਮਤਲਬ ਸੀਵਰ ਦੇ ਵਿੱਚ ਇਹੀ ਚੀਜ਼ਾਂ ਆ ਰਹੀਆਂ, ਅਸੀਂ ਸਫਾਈ ਕਰਾ ਰਹੇ ਹਾਂ ਜੀ, ਪਲਾਸਟਿਕ ਆ ਰਿਹਾ, ਬੋਟਲਸ ਆ ਰਹੀਆਂ ਜੀ, ਬੜਾ ਕੁਛ ਆ ਰਿਹਾ ਜੀ ਸੀਵਰ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵੰਤ ਸੰਮੇਵਾਲੀ, ਰਾਸ਼ਟਰੀ ਸਕੱਤਰ ਲੋਕ ਸਭਾ ਹਲਕਾ Firozpur, incharge nationalist justice party. ਅੱਜ ਅਸੀਂ ਐਕਸ਼ਨ ਸਾਹਿਬ ਦੇ ਦਫ਼ਤਰ ਪਹੁੰਚੇ ਹਾਂ, ਇੱਕ ਮੰਗ ਪੱਤਰ ਦਿੱਤਾ ਹੈ। ਇਸ ਤੋਂ ਪਹਿਲਾਂ ਵੀ ਜਿਹੜਾ ਸਾਡਾ ਅੰਬੇਦਕਰ ਨਗਰ ਤੇ ਮਾਡਲ ਟਾਊਨ ਜਿਹੜੀਆਂ ਇੱਧਰ ਕਾਫੀ ਕੰਪਲੇਂਟਾਂ ਦਿੱਤੀਆਂ ਸੀ, ਪਰ ਸਾਡਾ ਕੋਈ ਹੱਲ ਨਹੀਂ ਕੀਤਾ ਜਾ ਰਿਹਾ ਸੀ। ਅੱਜ ਸਾਡੇ ਨਾਲ ਭਰਾ ਖੜੇ ਆ ਜ਼ਿਮੀਂਦਾਰ, ਇਹਨਾਂ ਦੇ ਉੱਥੇ ਜਿਹੜੀ ਕਣਕ ਬੀਜੀ ਹੋਈ ਹੈ ਤੇ ਉਹਦਾ ਸੀਵਰੇਜ ਦੇ ਗੰਦੇ ਪਾਣੀ ਨਾਲ ਕਾਫੀ ਨੁਕਸਾਨ ਹੋ ਰਿਹਾ ਤੇ ਜਿਹੜੇ ਮਹੱਲੇ ਦੇ ਬੱਚੇ ਆ ਉਹ ਵੀ ਉਸੇ ਗਲੀ ਦੇ ਵਿੱਚੋਂ ਲੰਘ ਕੇ ਜਾ ਰਹੇ ਆ। ਜੇ ਕੋਈ ਬੱਚਿਆਂ ਨੂੰ ਨੁਕਸਾਨ ਹੁੰਦਾ ਹੈ, ਜਿਵੇਂ ਤੁਹਾਨੂੰ ਪਤਾ ਚਮੜੀ ਦਾ ਰੋਗ ਜਾਂ ਕਣਕ ਨੂੰ ਕੋਈ ਨੁਕਸਾਨ ਹੁੰਦਾ ਹੈ, ਤੇ ਜਿਹੜੇ ਸਾਡੇ ਜ਼ਿਮੀਂਦਾਰ ਭਰਾ ਸੀ, ਸਾਰਾ ਮਹੱਲਾ ਇਹਨਾਂ ਦੇ ਨਾਲ ਖੜ ਕੇ ਅਸੀਂ ਜਿਹੜੇ ਇੱਥੋਂ ਦੇ ਐਕਸ਼ਨ ਤੇ ਜਿਹੜਾ ਪ੍ਰਸ਼ਾਸਨ ਹੈ, ਜਿਹੜਾ ਸੀਵਰੇਜ ਮਹਿਕਮੇ ਦਾ, ਉਹਦੇ ਖਿਲਾਫ ਅਸੀਂ ਧਰਨਾ ਮੁਜ਼ਾਹਰਾ ਵੀ ਕਰਾਂਗੇ ਤੇ ਕੋਰਟ ਵਿੱਚ ਵੀ ਜਾ ਕੇ ਜਿਹੜਾ ਅਸੀਂ ਮੁਆਵਜ਼ੇ ਦੀ ਪੂਰੀ ਇਹਨਾਂ ਤੋਂ ਮੰਗ ਕਰਾਂਗੇ। ਦੁਬਾਰਾ ਤੋਂ ਫਿਰ ਮੈਂ ਇਹਨਾਂ ਨੂੰ ਮਹਿਕਮੇ ਨੂੰ ਚੇਤਾਵਨੀ ਦੇਣਾ ਕਿ ਸਾਡੇ ਦੋਨੇ ਮਹੱਲੇ ਤੇ ਸਾਡੇ ਜ਼ਿਮੀਂਦਾਰ ਭਰਾ, ਜਥੇਬੰਦੀਆਂ ਜਿਹੜੇ ਕਿਸਾਨ, ਇਹ ਲੈ ਕੇ ਅਸੀਂ ਇਹਨਾਂ ਦਾ ਜਿਹੜਾ ਬੂਹਾ ਘੇਰਾਂਗੇ, ਜੇਕਰ ਇਹਨਾਂ ਨੇ ਸਾਡੇ ਸੀਵਰੇਜ ਪਾਣੀ ਦਾ ਹੱਲ ਨਾ ਕੀਤਾ ਜਾਂ ਸਾਡੀ ਜਿਹੜੀ ਭਰਾਵਾਂ ਦੀ ਕਣਕ ਨੂੰ ਨਾ ਬਚਾਇਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।